ਸਰ, ਮਾਈਕ ਨੂੰ ਹੱਥ ਨਹੀਂ ਲਾਉਣਾ, ਮਾਈਕ ਨੂੰ ਹੱਥ ਨਹੀਂ ਲਾਉਣਾ ਫਿਰ, ਮਾਈਕ ਨੂੰ ਹੱਥ ਨਹੀਂ।
ਮੇਰੇ ਅੱਗੇ ਨਹੀਂ ਕਰਨਾ।
ਕਿੰਨੇ ਅੱਗੇ ਕਰੀਏ ਸਰ?
ਮੇਰੇ ਅੱਗੇ ਨਹੀਂ ਕਰਨਾ।
ਮੌਕੇ ਦੇ ਅਫਸਰ ਤੁਸੀਂ ਹੋ?
ਦੱਸਦਾ ਉੱਥੇ ਜਾ।
ਮੌਕੇ ਦੇ ਅਫਸਰ।
ਮੇਰੇ ਅੱਗੇ ਨਹੀਂ ਕਰਨਾ ਮਾਈਕ। ਸਾਰੇ ਨਜਾਇਜ਼ ਨੇ, ਤੁਸੀਂ ਪਹਿਲਾਂ ਮੇਰੇ ਕੋਲ ਨਹੀਂ, ਐਮਟੀਪੀ ਸਾਹਿਬ ਕੋਲ ਲਓ ਜਾ।
ਬਿਲਕੁਲ ਸਰ, ਤੁਸੀਂ ਮੌਕੇ ਤੇ ਮੌਜੂਦ ਹੋ, ਮੌਕੇ ਦੇ ਅਫਸਰ ਤੁਸੀਂ ਹੋ ਜੀ।
ਮੈਂ ਨਹੀਂ ਅਲਾਊਡ ਹੈਗਾ ਜੀ।
ਸਰ, ਮੌਕੇ ਤੇ ਤੁਸੀਂ ਹੋ।
ਮੈਂ ਨਹੀਂ।
ਤੁਸੀਂ ਸਰ, ਇਹ ਤੁਹਾਡੀ ਦੇਖ ਰੇਖ ਚ ਹੋ ਰਿਹਾ ਨਾ ਢਾਹ ਢੇਰੀ ਜੋ ਵੀ?
ਦੇਖ ਰੇਖ ਚ ਹੋ ਰਿਹਾ, ਪਰ ਮੈਂ ਅਲਾਊਡ ਨਹੀਂ ਹੈਗਾ ਜੀ।
ਸਰ, ਦੱਸ ਦਿਓ ਕਿ ਇਹ ਜਗ੍ਹਾ ਨਜਾਇਜ਼ ਹੈ ਜਾਂ ਜਾਇਜ਼ ਹੈ, ਇਹੀ ਚੀਜ਼।
ਉਹ ਐਮਟੀਪੀ ਸਾਹਿਬ ਨੂੰ ਪਤਾ ਉੱਥੇ ਜਾ ਕੇ।
ਜਾਇਜ਼ ਹੈ ਕਿ ਨਹੀਂ?
ਨਜਾਇਜ਼ ਹੈ।
ਫਿਰ ਸਰ, ਉਦੋਂ ਕਿਉਂ ਨਹੀਂ ਢਾਹ ਢੇਰੀ ਕੀਤੇ ਜਾਂਦੇ ਜਦ ਇਹ ਬਣਦੇ ਹੁੰਦੇ ਆ?
ਦੱਸ ਰਿਹਾ ਨਾ ਜੀ ਤੁਹਾਨੂੰ, ਜਾ ਕੇ ਐਮਟੀਪੀ ਸਾਹਿਬ ਕੋਲ ਵਰਸ਼ਨ ਲਓ please.
But sir, version MTP ਸਾਹਿਬ ਇੱਥੇ ਤਾਂ ਹੈ ਨਹੀਂ।
ਨਹੀਂ ਨਹੀਂ, ਉਹ ਉੱਥੇ ਲਓ ਦਫ਼ਤਰ ਜਾ ਕੇ।
ਤੁਸੀਂ ਮੌਕੇ ਤੇ ਆਏ ਹੋ।
ਮੌਕੇ ਤੇ ਨਹੀਂ ਮੈਂ ਦੇ ਸਕਦਾ ਜੀ।
ਲੜਨ ਲੱਗੇ।
ਨਹੀਂ ਸਰ, ਮੈਂ ਵਰਸ਼ਨ ਲੈ ਸਰ, ਮੈਂ ਵਰਸ਼ਨ ਪਿਆਰ ਨਾਲ, ਨਿਮਰਤਾ ਨਾਲ ਲੈ ਰਿਹਾ ਸਰ, ਨਿਮਰਤਾ ਨਾਲ ਲੈ।
ਇਹ ਕਿਸ ਤਰ੍ਹਾਂ ਬੋਲਣ ਦੇ? ਹਾਂ, ਆ ਕੇ ਸਾਨੂੰ ਬੰਦ ਕੀਤਾ ਦਾ ਵਰਸ਼ਨ ਦੇਣਾ।
ਮੀਡੀਆ ਤੋਂ ਮੈਂ ਸਰ।
ਮੂੰਹ 'ਚ ਮਾਈਕ ਲਾਉਣ ਡੇ।
ਤੇ ਸਰ, ਤੁਸੀਂ ਮੌਕੇ ਦੇ ਅਫਸਰ ਹੋ, ਤੁਹਾਡੇ ਕੋਲ ਵਰਸ਼ਨ
ਤੇ ਜੋ ਮਰਜ਼ੀ ਕਰੀ।
ਹੋਟਲ ਦੇ ਓਨਰ ਕੌਣ ਹੈ ਜੀ? ਹੋਟਲ, ਇਹ ਗਲਤ ਗੱਲ ਹੈ ਜਾਂ ਸਹੀ ਗੱਲ?
ਗਲਤ ਗੱਲ ਹੈ।
ਇਹਨਾਂ ਨੇ ਤੁਹਾਨੂੰ ਆ ਕੇ ਦੱਸਿਆ ਕੀ ਗੱਲ ਹੋਈ?
ਨਹੀਂ, ਕੋਈ ਗੱਲ।
ਦੱਸੋ ਸਰ ਹੁਣ। ਧੱਕਾਸ਼ਾਹੀ ਜਿਹੜੀ ਸ਼ਰੇਆਮ ਕੀਤੀ ਜਾ ਰਹੀ ਹੈ ਨਗਰ ਨਿਗਮ ਵੱਲੋਂ, ਉਦੋਂ ਕਿਉਂ ਨਹੀਂ ਹੋਟਲ ਢਾਏ ਜਾਂਦੇ ਜਦੋਂ ਬਣਦੇ ਹੁੰਦੇ ਆ? ਸਤਿ ਸ਼੍ਰੀ ਅਕਾਲ, ਅੰਮ੍ਰਿਤਸਰ ਆਵਾਜ਼ ਦੇ ਨਾਲ ਜੁੜੇ ਹੋ ਤੁਸੀਂ, ਮੈਂ ਦਮਨਦੀਪ ਸਿੰਘ। ਦੋਸਤੋ, ਅੰਮ੍ਰਿਤਸਰ ਦੇ ਮਾਨ ਸਿੰਘ ਗੇਟ ਦੇ ਉੱਤੇ ਮੌਜੂਦ ਹਾਂ, ਜਿੱਥੇ ਹੋਟਲ ਬਣ ਰਹੇ ਸੀਗੇ, ਕਾਰਪੋਰੇਸ਼ਨ ਦੇ ਅਧਿਕਾਰੀ ਆਏ ਨੇ ਤਾਂ ਉਸ ਹੋਟਲ ਨੂੰ ਤੋੜਿਆ ਗਿਆ। ਇਹ ਤਸਵੀਰਾਂ ਤੁਸੀਂ ਮਾਨ ਸਿੰਘ ਗੇਟ ਦੇ ਨੇੜੇ ਜਗਜੋਤੀ ਸਕੂਲ ਦੀਆਂ ਦੇਖ ਰਹੇ ਹੋ ਕਿ ਕਿਸ ਤਰੀਕੇ ਇਹ ਹੋਟਲ ਜੋ ਬਣ ਰਿਹਾ ਸੀਗਾ, 3 ਤੋਂ 4 ਮੰਜ਼ਲੀ ਜਿਹੜਾ ਹੋਟਲ ਬਣਿਆ, ਇਸ ਨੂੰ ਢਾਹ ਢੇਰੀ ਕੀਤਾ ਗਿਆ ਹੈ। ਹਾਲਾਂਕਿ ਇਹ ਜਿਹੜੇ ਸ਼ਟਰ ਸੀਗੇ, ਇਸ ਦੇ ਉੱਤੇ ਨੋਟਿਸ ਵੀ ਇੱਕ ਲਗਾਇਆ ਗਿਆ। ਨੋਟਿਸ ਵੀ ਤੁਹਾਨੂੰ ਪੜ੍ਹਾਉਂਦੇ ਆ ਕਿ ਆਖਿਰਕਾਰ ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ ਹੈ। ਨੋਟਿਸ ਦੇ ਵਿੱਚ ਲਿਖਿਆ ਹੈ, ਇਹ ਇਮਾਰਤ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸੀਲ ਕੀਤੀ ਗਈ ਹੈ। ਇਸ ਇਮਾਰਤ ਨੂੰ ਲਗਾਈ ਸੀਲ ਨੂੰ ਤੋੜਨ ਵਾਲੇ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਨੋਟਿਸ ਜਿਹੜਾ ਲਗਾ ਕੇ ਥੱਲੇ ਨਗਰ ਨਿਗਮ ਕਮਿਸ਼ਨਰ ਦਾ ਜਿਹੜਾ ਹੈ ਹਦਾਇਤਾਂ ਅਨੁਸਾਰ ਲਿਖਿਆ ਹੋਇਆ। ਸੋ ਇਹ ਤਸਵੀਰਾਂ ਅੰਮ੍ਰਿਤਸਰ ਦੇ ਮਾਨ ਸਿੰਘ ਗੇਟ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਕਿਸ ਤਰੀਕੇ ਹੋਟਲ ਬਣਿਆ ਹੈ। ਪਰ ਆਖਰਕਾਰ ਗੱਲਾਂ ਇਹ ਸਾਹਮਣੇ ਆਉਂਦੀਆਂ ਕਿ ਜੇਕਰ ਇਹ ਨਗਰ ਨਿਗਮ ਦੀ ਜਗ੍ਹਾ ਹੈ, ਤਾਂ ਉਦੋਂ ਕਿਉਂ ਨਹੀਂ ਢਾਈ ਜਾਂਦੀ ਜਦੋਂ ਬਣਦੀ ਹੈ? ਜਦੋਂ ਬਣ ਜਾਂਦੀ ਹੈ, ਪੈਸੇ ਲੱਗ ਜਾਂਦੇ ਆ, ਉਦੋਂ ਕਿਉਂ ਹਟਾਈ ਜਾਂਦੀ ਹੈ? ਕਿਉਂਕਿ ਇਹ ਜਗ੍ਹਾ ਜੋ ਚਾਰ ਮੰਜ਼ਲੀ ਬਣ ਚੁੱਕੀ ਹੈ, ਤਿਆਰ ਹੋ ਕੇ ਬਸ ਸਿਰਫ ਪੱਥਰ ਜਾਂ ਪਲਾਸਟਰ ਹੋਣਾ ਬਾਕੀ ਹੈ, ਤਾਂ ਇਹ 2 ਦਿਨਾਂ 'ਚ ਤਾਂ ਬਣਦੀ ਨਹੀਂ। ਫਿਰ ਗੱਲ ਇਹ ਖੜੀ ਹੁੰਦੀ ਹੈ ਕਿ ਇਸ ਨੂੰ ਉਦੋਂ ਕਿਉਂ ਨਹੀਂ ਢਾਹ ਢੇਰੀ ਕੀਤਾ ਜਾਂਦਾ ਜਦ ਬਣਦੀ ਹੁੰਦੀ ਹੈ? ਸੋ ਦੁਕਾਨਦਾਰ ਜਿਨ੍ਹਾਂ ਨੇ ਮੌਕੇ ਤੇ ਤਸਵੀਰਾਂ ਦੇਖੀਆਂ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਤੇ ਕਿਉਂ ਢਾਈ ਗਈ ਹੈ। ਕੀ ਨਾਮ ਹੈ ਜੀ ਭਾਜੀ ਆਪਣਾ?
ਭਾਈ, ਮਾਲਕ ਉੱਪਰ ਹੈਗੇ ਆ।
ਭਾਜੀ, ਦੇਖਿਆ ਤੁਸੀਂ ਕਿ ਕਿਵੇਂ ਢਾਹ ਢੇਰੀ ਕੀਤਾ ਹੈ?
ਉਹ ਆ ਰਹੇ, ਆ ਰਹੇ ਉੱਪਰ, ਬੁਲਾਓ ਉਹਨਾਂ ਨੂੰ ਯਾਰ, ਬੁਲਾਓ।
ਤੁਸੀਂ ਦੇਖਿਆ ਹੋਊਗਾ ਜੀ ਭਾਜੀ।
ਅਗਲੀ ਤੁਸੀਂ ਦੇਖਿਆ ਕਿਵੇਂ ਇਹਨੂੰ ਢਾਹ ਢੇਰੀ ਕੀਤਾ ਸੀ?
ਮੈਂ ਤੇ ਰਾਹ ਫੰਦਾ ਬੰਦਾ ਜੀ।
ਕੀ ਲੱਗਦਾ ਜੀ, ਉਹ ਕਹਿੰਦੇ ਨਗਰ ਨਿਗਮ ਦੀ ਜਗ੍ਹਾ ਹੈ, ਉਦੋਂ ਕਿਉਂ ਨਹੀਂ ਹਟਾਉਂਦੇ ਜਦੋਂ ਬਣਦੀ ਹੁੰਦੀ ਹੈ ਜੀ?
ਮੈਨੂੰ ਪਤਾ ਹੀ ਨਹੀਂਗਾ, ਮੈਂ ਤੇ ਰਾਹ ਜਾਂਦਾ ਬੰਦਾ ਜੀ, ਮੈਨੂੰ ਨਹੀਂ ਪਤਾ।
ਪਤਾ ਜਗ੍ਹਾ ਕਿੰਨਾ ਦੀ ਹੈ ਜੀ?
ਇਹ ਵੀ ਨਹੀਂ ਪਤਾ, ਮੈਨੂੰ ਤੇ ਪਤਾ ਹੀ ਨਹੀਂਗਾ, ਮੈਂ ਤੇ ਤੁਰਨਾ ਪਿਆ ਤੇ ਮੈਨੂੰ ਪਤਾ ਲੱਗਾ।
ਸੋ ਬਿਲਕੁਲ ਅੱਗੇ ਵੀ ਦੱਸ ਰਿਹਾ ਕਿ ਅੱਗੇ ਵੀ ਜਿਹੜੇ ਆ ਹੋਟਲ ਢਾਏ ਜਾ ਰਹੇ ਨੇ। ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰੀਕੇ ਹੋਰ ਹੋਟਲਾਂ ਨੂੰ ਢਾਉਣ ਦੀ ਕੋਸ਼ਿਸ਼ ਨਗਰ ਨਿਗਮ ਵੱਲੋਂ ਕੀਤੀ ਜਾ ਰਹੀ ਹੈ, ਪਰ ਕਾਰਨ ਕੀ ਹੈ? ਸੋ ਇੱਕ ਹੋਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਸੀਜੇ ਕੋਟੇਜ ਨਾਮ ਦਾ ਇਹ ਹੋਟਲ ਜਿਸ ਨੂੰ ਢਾਹ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਖਿਰਕਾਰ ਕਾਰਨ ਕੀ ਹੈ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਸਰ, ਤੁਸੀਂ ਨਗਰ ਨਿਗਮ ਤੋਂ ਆਏ ਹੋ ਜੀ?
ਹਾਂਜੀ।
ਸਰ, ਕੀ ਕਾਰਨ ਹੈ ਜੀ ਹੋਟਲ ਜਿਹੜੇ ਢਾਹ ਢੇਰੀ ਕੀਤੇ ਜਾ ਰਹੇ?
ਇੱਕ ਮਿੰਟ ਜੀ, ਸਾਰੇ ਨਜਾਇਜ਼ ਨੇ। ਤੁਸੀਂ ਪਹਿਲਾਂ ਮੇਰੇ ਕੋਲ ਨਹੀਂ, ਐਮਟੀਪੀ ਸਾਹਿਬ ਕੋਲ ਲਓ ਜਾ ਕੇ।
ਨਹੀਂ ਬਿਲਕੁਲ ਸਰ, ਤੁਸੀਂ ਮੌਕੇ ਤੇ ਮੌਜੂਦ ਹੋ, ਮੌਕੇ ਦੇ ਅਫਸਰ ਤੁਸੀਂ ਹੋ ਜੀ।
ਨਹੀਂ ਨਹੀਂ, ਮੈਂ ਨਹੀਂ ਅਲਾਊਡ ਹੈਗਾ ਜੀ।
ਨਹੀਂ ਸਰ, ਮੌਕੇ ਤੇ ਤੁਸੀਂ ਹੋ ਨਾ ਤੁਸੀਂ।
ਨਹੀਂ ਨਹੀਂ, ਤੁਸੀਂ ਐਮਟੀਪੀ ਸਾਹਿਬ ਕੋਲ ਲਓ ਜੀ ਜਾ ਕੇ।
ਸਰ, ਇਹ ਤੁਹਾਡੀ ਦੇਖ ਰੇਖ ਚ ਹੋ ਰਿਹਾ ਨਾ ਢਾਹ ਢੇਰੀ ਜੋ ਵੀ ਹੋ ਰਿਹਾ।
ਨਹੀਂ ਜੀ, ਦੇਖ ਰੇਖ ਚ ਹੋ ਰਿਹਾ, ਪਰ ਮੈਂ ਅਲਾਊਡ ਨਹੀਂ ਹੈਗਾ ਜੀ, ਮੈਂ ਬੋਲਿਆ
ਨਹੀਂ ਬਟ ਸਰ ਦੱਸ ਦਿਓ ਕਿ ਇਹ ਜਗ੍ਹਾ ਨਜਾਇਜ਼ ਹੈ ਜਾਂ ਜਾਇਜ਼ ਹੈ, ਇਹੀ ਚੀਜ਼।
ਜਾਂ ਉਹ ਐਮਟੀਪੀ ਸਾਹਿਬ ਨੂੰ ਪਤਾ ਉੱਥੇ ਜਾ ਕੇ।
ਇਹ ਜਾਇਜ਼ ਹੈ ਕਿ ਨਜਾਇਜ਼?
ਨਜਾਇਜ਼ ਹੈ ਜੀ।
ਨਜਾਇਜ਼ ਹੈ ਜੀ। ਫਿਰ ਸਰ ਉਦੋਂ ਕਿਉਂ ਨਹੀਂ ਢਾਹ ਢੇਰੀ ਕੀਤੇ ਜਾਂਦੇ ਜਦ ਇਹ ਬਣਦੇ ਹੁੰਦੇ ਆ ਜੀ?
ਮੈਂ ਉਹ ਦੱਸ ਰਿਹਾ ਨਾ ਜੀ ਤੁਹਾਨੂੰ, ਜਾ ਕੇ ਐਮਟੀਪੀ ਸਾਹਿਬ ਕੋਲ ਵਰਸ਼ਨ ਲਓ ਪਲੀਜ਼।
ਨਹੀਂ ਬਟ ਸਰ ਵਰਸ਼ਨ ਐਮਟੀਪੀ ਸਾਹਿਬ ਇੱਥੇ ਤਾਂ ਹੈ ਨਹੀਂ ਨਾ।
ਮੇਰਾ ਵਰਸ਼ਨ ਨਹੀਂ ਲੈਣਾ ਜੀ। ਨਹੀਂ ਨਹੀਂ, ਉਹ ਉੱਥੇ ਲਓ ਦਫ਼ਤਰ ਜਾ ਕੇ।
ਤੁਸੀਂ ਮੌਕੇ ਤੇ ਆਏ ਹੋ ਜੀ, ਢਾਹ ਢੇਰੀ ਤੁਹਾਡੀ ਨਿਗਰਾਨੀ 'ਚ ਹੋ ਰਹੀ ਹੈ
ਮੌਕੇ ਤੇ ਨਹੀਂ ਮੈਂ ਦੇ ਸਕਦਾ ਜੀ, ਮੈਂ ਨਹੀਂ ਅਲਾਊਡ ਹੈਗਾ, ਮੈਂ ਨਹੀਂ ਅਲਾਊਡ ਹੈਗਾ।
ਜੀ ਸਰ। ਹਾਂਜੀ ਸਰ।
ਜ਼ਬਰਦਸਤੀ ਤੁਸੀਂ ਮੂੰਹ 'ਚ ਤੁਰੀ ਜਾਂਦੇ ਕਿਸੇ ਦੇ।
ਲੜਨ ਲੱਗੇ ਹੋ,
ਨਹੀਂ ਸਰ, ਮੈਂ ਵਰਸ਼ਨ ਲੈ ਰਿਹਾ ਜੀ।
ਤੁਸੀਂ ਵਰਸ਼ਨ ਫਿਰ ਤਰੀਕੇ ਨਾਲ
ਇਹ ਕਿਸ ਤਰ੍ਹਾਂ ਬੋਲਣ ਦੇ ਹੋ?
ਸਰ, ਮੈਂ ਵਰਸ਼ਨ ਪਿਆਰ ਨਾਲ ਨਿਮਰਤਾ ਨਾਲ ਲੈ ਰਿਹਾ ਸਰ, ਨਿਮਰਤਾ ਨਾਲ ਲੈ ਰਿਹਾ ਜੀ।
ਲਓ।
ਹਾਂ, ਆ ਕੇ ਸਾਨੂੰ ਬੰਦ ਕੀਤਾ ਦਾ ਵਰਸ਼ਨ ਦੇਣਾ,
ਤੁਸੀਂ ਪਹਿਲਾਂ ਆ ਕੇ ਦੱਸੋ, ਤੁਸੀਂ ਇਸ ਤਰ੍ਹਾਂ ਸਿੱਧਾ ਤੁਸੀਂ ਮੂੰਹ 'ਚ ਠੋਕੀ ਜਾਣ ਡਿਆ ਜੇ ਕਿਸੇ।
ਹਾਂਜੀ ਸਰ।
ਸਾਨੂੰ ਅਫਸਰਾਂ ਵੱਲੋਂ ਬੰਦ ਹੈ।
ਸਰ ਤੁਹਾਨੂੰ ਬੰਦ ਹੈ ਇਹੀ ਚੀਜ਼ ਦੱਸ ਦਿਓ, ਕਿਉਂਕਿ ਮੌਕੇ ਤੇ ਜਿਹੜੇ ਹੁੰਦੇ ਨੇ ਵਰਸ਼ਨ ਉਹਨਾਂ ਦਾ ਲਿੱਤਾ ਜਾਂਦਾ
ਦੇ ਦਿਆਂਗੇ ਬਾਅਦ ਦੇ ਵਿੱਚ, ਕੱਲ ਪਹਿਲਾਂ ਕਾਰਵਾਈ ਕਰ ਲੈਂਦੇ ਹੋ,
ਜੀ। ਕਰੋ ਤੁਸੀਂ ਕਾਰਵਾਈ, ਅਸੀਂ ਤੁਹਾਡੀ ਕਾਰਵਾਈ 'ਚ ਨਹੀਂ ਆਉਂਦੇ ਜੀ ਬਿਲਕੁਲ।
ਕਾਰਵਾਈ ਕਰ ਲੈਂਦੇ ਹੋ, ਫਿਰ ਬਾਅਦ ਚ ਦੱਸਦੇ ਹਾਂ।
ਸਰ, ਮੈਂ ਵੀ ਇਹੀ ਗੱਲ ਪੁੱਛ ਰਿਹਾ, ਇਹ ਨਜਾਇਜ਼ ਜਗ੍ਹਾ ਜਾਂ ਜਾਇਜ਼ ਜਗ੍ਹਾ ਹੈ?
ਤੁਸੀਂ ਆ ਕੇ ਮੂੰਹ 'ਚ ਮਾਈਕ ਦੇਣ ਡਿਆ ਜੇ, ਇੰਟਰੋਡਕਸ਼ਨ ਤੇ ਦਿਓ।
ਆਪਣੀ ਨਾ ਤੁਸੀਂ ਆਹ ਮਾਈਕ ਦੇ ਦਿੱਤਾ, ਕੀ ਮਤਲਬ?
ਕੌਣ ਜੇ ਤੁਸੀਂ, ਕੀ ਜੇ
ਸਰ, ਮੌਕੇ ਦੇ ਅਫਸਰ ਤੁਸੀਂ ਹੋ ਜੀ।
ਤੁਹਾਡੇ ਕੋਲ ਹੈਗਾ ਕੁਝ?
ਜੀ ਸਰ, ਮੈਂ ਮੀਡੀਆ ਤੋਂ ਹਾਂ।
ਫੇਰ ਮੀਡੀਆ ਤੋਂ ਆਪਣਾ ਕਾਰਡ
ਸਾਡੇ ਕੋਲ ਸਰ ਜੀ ਕਾਰਡ ਦੇ ਦਿੰਦੇ ਹਾਂ। ਹੋਰ ਸਰ, ਹੋਰ ਕੀ ਲਓਗੇ ਜੀ? ਕਾਰਡ ਤੋਂ ਇਲਾਵਾ ਹੋਰ ਕੀ ਲਓਗੇ ਤੁਸੀਂ? ਮੇਰੀ ਕੰਪਲੇਂਟ ਕਰੋ, ਮੈਂ ਉੱਥੇ ਕਾਰਡ ਦਿਖਾ ਦਿੰਦਾ, ਮੈਂ ਮੀਡੀਆ 'ਚ ਹੈਗਾ ਜੀ।
ਕੀ ਦਿਓਗੇ ਤੁਸੀਂ?
ਮੈਂ ਉਹੀ ਤਾਂ ਪੁੱਛ ਰਿਹਾ, ਤੁਸੀਂ ਕਾਰਡ ਤੋਂ ਇਲਾਵਾ ਹੋਰ ਕੀ ਦੇਖਣਾ ਹੈ?
ਜੀ ਪਹਿਲਾਂ ਦੱਸੋ ਆ ਕੇ, ਤੁਸੀਂ ਇਸ ਤਰ੍ਹਾਂ ਹੀ
ਕਾਰਡ ਤੋਂ ਇਲਾਵਾ ਹੋਰ ਕੀ ਦੇਖਣਾ ਜੀ?
ਕੀ ਦਿਓਗੇ?
ਕਾਰਡ ਤੋਂ ਇਲਾਵਾ ਹੋਰ ਕੀ ਦੇਖਣਾ ਜੀ?
ਸਿੱਧਾ ਹੀ ਆ ਕੇ ਮਾਈਕ ਮੂੰਹ ਦੇ ਵਿੱਚ ਲੱਗ ਲਾ ਆਂਦੇ ਤੁਸੀਂ।
ਕੀ ਦਿਓਗੇ?
ਕਾਰਡ ਤੋਂ ਇਲਾਵਾ ਹੋਰ ਕੀ ਦੇਖਣਾ ਸਰ? ਮੈਂ ਉਹੀ ਪੁੱਛ ਰਿਹਾ।
ਲਿਆਓ ਦਿਖਾਓ,
ਕੀ ਦੇਗਾ?
ਤੁਸੀਂ ਮੈਨੂੰ ਪੁੱਛਿਆ ਕਾਰਡ ਤੋਂ ਇਲਾਵਾ ਹੋਰ ਕੀ ਦਾ, ਮੈਂ ਕਿਹਾ ਕਾਰਡ ਤੋਂ ਇਲਾਵਾ ਹੋਰ ਕੀ ਲੈਣਾ ਚਾਹੁੰਦੇ ਹੋ?
ਹਾਂ,
ਮੈਂ ਹੋਰ ਉਹੀ ਦੇ ਦਿੰਦਾ ਸਰ। ਕਾਰਡ ਮੇਰੇ ਕੋਲ ਮੌਕੇ ਤੇ ਨਹੀਂ ਹੈਗਾ, ਮੈਂ ਤੁਹਾਨੂੰ ਫੋਟੋ ਮੰਗਵਾ ਦਿੰਦਾ, ਮੈਂ ਤੁਹਾਡੇ ਕੋਲ ਜੁਆਇਨਿੰਗ ਲੈਟਰ ਮੰਗਾ ਦਿੰਦਾ।
ਦੱਸੋ, ਦਿਖਾਓ ਕਾਰਡ, ਦਿਖਾਓ ਕਾਰਡ। ਤੁਸੀਂ ਆ ਕੇ ਬਿਨਾਂ ਆਪਣੀ ਪਹਿਲਾਂ ਇੰਟਰੋਡਕਸ਼ਨ ਦਿਓ, ਤੁਸੀਂ ਕੌਣ ਜੇ, ਕਿਸ ਤਰ੍ਹਾਂ ਜੇ ਤੁਸੀਂ ਆ ਕੇ ਮੂੰਹ 'ਚ ਮਾਈਕ ਲਾਉਣ ਡੇ ਜੇ ਅਗਲੇ ਦੇ, ਮੈਂ ਕਿਸੇ ਨਾਲ ਗੱਲ ਕਰਦਾ ਪਿਆ, ਅਫਸਰ ਆ ਤੇ ਜੋ ਮਰਜ਼ੀ ਕਰੀ ਜਾਓਗੇ ਤੁਸੀਂ।
ਸਰ, ਮੈਂ ਮੀਡੀਆ ਤੋਂ ਮੈਂ ਸਰ। ਤੇ ਸਰ ਤੁਸੀਂ ਮੌਕੇ ਦੇ ਅਫਸਰ ਹੋ, ਤੁਹਾਡੇ ਕੋਲੋਂ ਵਰਸ਼ਨ ਲੈਣਾ। ਹੋਟਲ ਦੇ ਓਨਰ ਕੌਣ ਹੈ ਜੀ? ਹੋਟਲ ਇਹ ਗਲਤ ਗੱਲ ਹੈ ਜਾਂ ਸਹੀ ਗੱਲ ਹੈ ਜੀ?
ਗਲਤ ਗੱਲ ਹੈ, ਬਿਲਕੁਲ ਗਲਤ ਗੱਲ।
ਇਹਨਾਂ ਨੇ ਤੁਹਾਨੂੰ ਆ ਕੇ ਦੱਸਿਆ ਕੀ ਗੱਲ ਹੋ ਰਹੀ ਹੈ?
ਨਹੀਂ, ਕੋਈ ਗੱਲ ਵੀ।
ਦੱਸੋ ਸਰ ਹੁਣ। ਨਹੀਂ ਸਰ, ਤੁਸੀਂ ਮੇਰੇ ਨਾਲ ਉੱਚੀ, ਸਰ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਨਾ ਕਰੋ।
ਕੋਈ ਨਹੀਂ ਗੱਲ ਦੱਸਣੀ। ਤੁਸੀਂ ਜਾ ਕੇ ਪਹਿਲਾਂ ਤੁਸੀਂ ਆ ਕੇ ਤੁਸੀਂ ਮੈਨੂੰ ਆ ਕੇ ਦੱਸਿਆ ਵੀ ਤੁਸੀਂ ਕੌਣ ਜੇ?
ਮੈਂ ਸਰ ਮੀਡੀਆ ਤੋਂ ਹੈ, ਮਾਈਕ ਫੜਿਆ ਹੈ ਤੇ ਸਰ ਮੀਡੀਆ ਤੋਂ Amritsar Awaaz ਤੁਸੀਂ ਚੈਨਲ ਸਰ।
ਇਸ ਤਰ੍ਹਾਂ ਥੋੜਾ ਇਸ ਤਰ੍ਹਾਂ ਮਰਜ਼ੀ ਮਾਈਕ ਫੜਿਆ ਮੀਡੀਆ ਆਪਣਾ ਆਪਣਾ I card ਗਲ 'ਚ ਪਾ ਕੇ ਰੱਖੋ।
ਸਰ ਕਿੰਨੇ ਕਿਹਾ ਕਿ ਸਰ ਮੈਂ ਤੁਹਾਨੂੰ ਪੁੱਛਿਆ ਤੁਸੀਂ ਇੰਪਰੂਵਮੈਂਟ ਟਰਸਟ ਦਾ ਮਾਈਕ, ਤੁਸੀਂ ਆਈਡੀ ਗਲ 'ਚ ਪਾਈ ਹੈ ਜੀ?
ਤੁਸੀਂ ਦੱਸੋ। ਆਹੋ ਆਈ ਹੈ ਇੱਥੇ, ਬਹਿਸ ਨਾ, ਆਪਣਾ ਮਾਈਕ ਪਰ ਰੱਖੋ, ਮੇਰੇ ਅੱਗੇ ਨਹੀਂ ਕਰਨਾ, ਮੇਰੇ ਮੂੰਹ ਅੱਗੇ ਨਹੀਂ ਕਰਨਾ, ਮੇਰੇ ਅੱਗੇ ਨਹੀਂ ਕਰਨਾ ਯਾਰ, ਮੇਰੇ ਅੱਗੇ ਨਹੀਂ ਕਰਨਾ।
ਕਿੱਥੇ ਹੈ ਜੀ? ਦੋ ਜੀ ਆਈਡੀ ਉਹ ਆਪਣੀ ਆਈਡੀ ਗੱਲ। ਸਰ, ਮਾਈਕ ਨੂੰ ਹੱਥ ਨਹੀਂ ਲਾਉਣਾ, ਮਾਈਕ ਨੂੰ ਹੱਥ ਨਹੀਂ ਲਾਉਣਾ, ਫਿਰ ਮਾਈਕ ਨੂੰ ਹੱਥ ਨਹੀਂ ਲਾਉਣਾ। ਕਿੰਨੇ ਅੱਗੇ ਕਰੀਏ ਸਰ?
ਜਿੱਥੇ ਮੈਂ ਤੁਹਾਨੂੰ ਦੱਸਦਾ ਉੱਥੇ ਜਾ ਕੇ।
ਮੌਕੇ ਦੇ ਅਫਸਰ ਤੁਸੀਂ ਹੋ ਜੀ, ਮੌਕੇ ਦੇ ਅਫਸਰ
ਮੇਰੇ ਅੱਗੇ ਨਹੀਂ ਕਰਨਾ ਮਾਈਕ।
ਕਿਹਦੇ ਅੱਗੇ ਕਰ? ਸਰ, ਆਰਾਮ ਨਾਲ ਸਰ, ਸਰ ਜੇ ਤੁਹਾਡੀ ਟੋਨ ਉੱਚੀ ਹੈ, ਸਾਡੀ ਵੀ ਹੋ ਸਕਦੀ ਹੈ, ਅਸੀਂ ਪਿਆਰ ਨਾਲ ਗੱਲ ਕਰ ਰਹੇ ਸਰ।
ਮੈਂ ਆਰਾਮ ਨਾਲ ਨਾ, ਤੁਸੀਂ ਵੀ ਆਰਾਮ ਨਾਲ ਬੋਲੋ, ਤੁਸੀਂ ਵੀ ਆਰਾਮ ਨਾਲ ਬੋਲੋ। ਫਿਰ ਤੁਸੀਂ ਆ ਕੇ ਸਿੱਧਾ ਮਾਈਕ, ਮੈਂ ਫੋਨ ਕਰਨ ਡਿਆ ਕਿਸੇ ਨਾਲ, ਤੁਸੀਂ ਆ ਕੇ ਮਾਈਕ ਕਰਨ ਡਿਆ ਮੂੰਹ ਤੇ।
ਬਿਲਕੁਲ ਸਰ, ਇਹੀ ਲੈਂਗੁਏਜ ਅਸੀਂ ਵੀ ਪਿਆਰ ਨਾਲ ਗੱਲ ਕਰ ਰਹੇ ਹਾਂ ਨਾ।
ਪਿਆਰ ਨਾਲ ਕਰੋ।
ਬਿਲਕੁਲ ਪਿਆਰ ਨਾਲ ਗੱਲ ਕਰੋ, ਪਿਆਰ ਨਾਲ ਲਓ। ਜੇਕਰ ਤੁਹਾਨੂੰ ਲੱਗਦਾ ਸਰ,
ਤੁਹਾਨੂੰ ਦੱਸਦਾ ਹੀ ਨਹੀਂ ਦੇ ਸਕਦੇ ਵਰਸ਼ਨ, ਬਦੋ ਬਦੀ ਮੂੰਹ 'ਚ ਤੂੰ ਕਿੰਨੇ ਜਾਂਦੇ ਨਹੀਂ ਦੇ ਸਕਦੇ, ਜੋ ਮਰਜ਼ੀ ਨਹੀਂ, ਅਸੀਂ ਨਹੀਂ ਅਲਾਊਡ।
ਸਰ ਮੌਕੇ ਦੇ ਅਫਸਰ, ਸਰ ਤੁਸੀਂ ਆਪਣੇ ਸਰ ਵੱਡੇ ਵੱਡੇ ਅਫਸਰ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛੋ ਜਿਹੜਾ ਮੌਕੇ ਦੇ ਅਫਸਰ ਹੁੰਦਾ ਉਹਦੇ ਤੇ ਕੋਈ ਪਰਮਿਸ਼ਨ।
ਤੁਸੀਂ ਜਾ ਕੇ ਦਫ਼ਤਰ ਗੱਲ ਕਰੋ ਜੀ। ਨਾ ਨਾ, ਉੱਥੇ ਜਾ ਕੇ ਪੁੱਛੋ। ਨਹੀਂ ਹੁੰਦਾ ਜੀ, ਨਹੀਂ ਹੁੰਦਾ।
ਚਲੋ ਠੀਕ ਹੈ ਸਰ, ਫਿਰ ਰੂਲ ਐਂਡ ਰੈਗੂਲੇਸ਼ਨ ਤੁਸੀਂ ਵੀ ਪੜੋ।
ਆ ਕਰੋ।
ਸੋ ਇਹ ਧੱਕਾਸ਼ਾਹੀ ਜਿਹੜੀ ਸ਼ਰੇਆਮ ਕੀਤੀ ਜਾ ਰਹੀ ਹੈ ਨਗਰ ਨਿਗਮ ਵੱਲੋਂ, ਉਦੋਂ ਕਿਉਂ ਨਹੀਂ ਹੋਟਲ ਢਾਏ ਜਾਂਦੇ ਜਦੋਂ ਬਣਦੇ ਹੁੰਦੇ ਆ, ਜਦੋਂ ਹੋਟਲ 4-4 5-5 ਇਮਾਰਤੀ ਬਣ ਜਾਂਦੇ ਆ ਜੀ?
ਇਹ ਥ੍ਰੈਟ ਕਰਨ ਆਏ ਜੀ, ਇਹ ਸਾਨੂੰ ਥ੍ਰੈਟ ਕਰਨ ਡਿਆ ਵੀ ਕਿਉਂ ਢਾਉਣ ਡਿਆ। ਤੁਸੀਂ ਥ੍ਰੈਟ ਕਰਨ ਡਿਆ ਤੇ ਹੋਰ ਤੁਹਾਡਾ ਮਤਲਬ ਇਹ ਹੈ ਕਿ ਅਸੀਂ ਕਾਰਵਾਈ ਕਰਦੇ ਪਏ, ਤੁਸੀਂ ਵਰਸ਼ਨ ਲੈਣ ਡਏ।
ਸਰ, ਆਪਾਂ ਤੁਹਾਨੂੰ ਥ੍ਰੈਟ ਨਹੀਂ ਕਰਨ ਦੇ। ਚਲੋ ਠੀਕ ਹੈ ਸਰ, ਸਰ ਸਾਡਾ ਤੁਸੀਂ ਸਰ ਕਰੋ, ਅਸੀਂ ਤੁਹਾਡੀ ਕੋਈ ਥੋੜਾ ਨਹੀਂ ਫੜਿਆ, ਅਸੀਂ ਕੋਈ ਤੁਹਾਡਾ ਰਸਤਾ ਨਹੀਂ ਰੋਕਿਆ।
ਤੁਸੀਂ ਬਾਅਦ 'ਚ ਗੱਲ ਕਰੋ ਸਾਡੇ ਨਾਲ, ਤੁਸੀਂ ਆ ਕੇ ਦਫ਼ਤਰ ਗੱਲ ਕਰੋ ਵੀ ਕਿਉਂ ਨਹੀਂ ਢਾਏ ਜਾਂਦੇ।
Sir, thank you, thank you so much sir.
ਤੁਸੀਂ ਆ ਕੇ ਸਾਡੀ ਕਾਰਵਾਈ ਰੋਕਦੇ ਪਏ ਜੇ, ਤੁਸੀਂ ਸਰਕਾਰੀ ਕਾਰਵਾਈ ਰੋਕਦੇ ਪਏ ਨਾ।
ਤੁਹਾਡੀ ਟੋਨ, ਤੁਹਾਡੀ ਸਰ ਸਾਰੀ ਟੋਨ ਮੀਡੀਆ 'ਚ ਰਿਕਾਰਡ ਹੋਈ ਹੈ।
ਨਾ।
ਤੁਸੀਂ ਕਿਹੜੀ ਉੱਚੀ ਆਵਾਜ਼ 'ਚ ਗੱਲ ਕੀਤੀ ਹੈ, ਸਾਡੀ ਵੀ ਰਿਕਾਰਡ ਹੋਈ ਹੈ, ਅਸੀਂ ਕਿੰਨੇ ਪਿਆਰ ਨਾਲ ਗੱਲ ਕੀਤੀ ਹੈ। ਠੀਕ ਹੈ ਜੀ, ਅੱਗੋਂ ਤੁਸੀਂ ਉੱਚੇ ਉੱਠ ਉੱਠ ਖੜੇ ਹੋ ਕੇ ਗੱਲ ਕਰ ਰਹੇ ਹੋ ਕਿ ਆਜੋ ਜਿੰਨੇ ਗੱਲ ਕਰਨੀ ਹੈ। Thank you so much sir. ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਗਰ ਨਿਗਮ ਦੀਆਂ, ਕਿਸ ਤਰੀਕੇ ਹੋਟਲ ਤਾਂ ਢਾਏ ਜਾ ਰਿਹਾ, ਅੱਗੋਂ ਇਹ ਚੀਜ਼ ਪੁੱਛੀ ਜਾ ਰਹੀ ਹੈ ਕਿ ਸਾਡੀ ਕਾਰਵਾਈ 'ਚ ਵਿਘਨ ਨਾ ਪਾਇਆ ਜਾਵੇ। ਕਾਰਵਾਈ ਦਾ ਵਿਘਨ ਦਾ ਮਤਲਬ ਜੇਕਰ ਮੀਡੀਆ ਨੇ ਉਹਨੇ ਸਵਾਲ ਪੁੱਛਿਆ ਕਿ ਇਹ ਨਜਾਇਜ਼ ਹੈ ਜਾਂ ਨਜਾਇਜ਼ ਹੈ, ਇਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਤੁਸੀਂ ਆਪਣਾ ਆਈਡੀ ਕਾਰਡ ਦਿਖਾਓ। ਕਿ ਅਸੀਂ ਜੇਕਰ ਆਈਡੀ ਕਾਰਡ ਮੰਗੀਏ ਤਾਂ ਇਹ ਦਿਖਾਉਣਗੇ? ਕਿ ਅਸੀਂ ਇਹਨਾਂ ਨੂੰ ਆਖਿਆ ਕਿ ਤੁਸੀਂ ਗਲ ਦੇ ਵਿੱਚ ਆਈਡੀ ਕਾਰਡ ਪਾ ਕੇ ਘੁੰਮੋ? ਸੋ ਇਹ ਤਸਵੀਰਾਂ ਤੁਹਾਨੂੰ ਸੱਚ ਦੀਆਂ ਦਿਖਾ ਰਿਹਾ, ਲਾਈਵ ਵੀਡੀਓ ਚੱਲਦੀ ਸ਼ੇਅਰ ਕਰ ਦਿਓ ਕਿ ਆਖਿਰਕਾਰ ਕਿਉਂ ਇਸ ਤਰੀਕੇ ਨਗਰ ਨਿਗਮ ਦੀ ਬੋਲੀ ਕਿੱਡੀ ਤਿੱਖੀ ਹੈ ਸਾਡੇ ਨਾਲ, ਅੱਗੋਂ ਉੱਚੀ ਆਵਾਜ਼ 'ਚ ਗੱਲ ਕਰਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆਪਣੇ ਆਪ ਨੂੰ ਇੱਕ ਬਲੀਵ ਪੁਆਇੰਟ ਲੈ ਕੇ ਇਹ ਗੱਲ ਆਖਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਕਿ ਸਾਡੀ ਆਵਾਜ਼ ਦੱਬੀ ਜਾਵੇ। ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਹੋਟਲ ਦਾ ਗੇਟ ਬੰਦ ਕਰ ਲਿਆ, ਮੀਡੀਆ ਨੂੰ ਆਖਿਆ ਗਿਆ ਕਿ ਤੁਸੀਂ ਸਾਡੇ ਤੋਂ 5 ਮੰਜ਼ਲੀ, 4 ਮੰਜ਼ਲੀ, 3 ਮੰਜ਼ਲੀ ਜਿੰਨਾ ਵੀ ਇਹ ਹੋਟਲ ਹੈ ਉਸ ਨੂੰ ਢਾਣ ਆਏ ਨੇ ਮਾਨ ਸਿੰਘ ਗੇਟ ਦੇ ਉੱਪਰ। ਅੱਗੋਂ ਉੱਚੀ ਆਵਾਜ਼ ਦੇ ਵਿੱਚ ਤਿੰਨ ਅਫਸਰ ਗਲ ਪੈਣ ਦੀ ਕੋਸ਼ਿਸ਼ ਕੀਤੀ ਹੈ ਮੀਡੀਆ ਦੇ ਅਧਿਕਾਰੀਆਂ ਦੇ ਨਾਲ। ਆਖਿਰਕਾਰ ਜੇਕਰ ਅਸੀਂ ਸੱਚ ਦਿਖਾਉਣਾ ਚਾਹੁੰਦੇ ਹਾਂ, ਜੇਕਰ ਅਸੀਂ ਉਹਨਾਂ ਦਾ ਵਰਸ਼ਨ ਮੰਗਿਆ ਤੇ ਸਾਨੂੰ ਇਹ ਆਖਿਆ ਗਿਆ ਕਿ ਸਾਡੇ ਅਫਸਰਾਂ ਕੋਲ ਜਾਓ। ਅਸੀਂ ਇਹ ਵੀ ਗੱਲ ਪੁੱਛੀ ਹੈ, ਜੇਕਰ ਮੌਕੇ ਦੇ ਅਫਸਰ ਮੌਜੂਦ ਹੈ, ਮੌਕੇ ਦੀ ਡਿਊਟੀ ਹੁੰਦੀ ਹੈ ਉਹਦਾ ਵਰਸ਼ਨ ਦੇਣਾ। ਸੋ ਇਹ ਤਸਵੀਰਾਂ ਨਗਰ ਨਿਗਮ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਜਦ ਸਵਾਲ ਕੀਤੇ, ਵਰਸ਼ਨ ਮੰਗਣ ਦੀ ਕੋਸ਼ਿਸ਼ ਕੀਤੀ ਤਾਂ 3 ਤੋਂ 4 ਜਿੰਨੇ ਵੀ ਇਹਨਾਂ ਦੇ ਅਧਿਕਾਰੀ ਸੀਗੇ, ਅਫਸਰ ਸੀਗੇ, ਖੜੇ ਹੋ ਕੇ ਗਲ ਪੈਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਸੋ ਇਹ ਤਸਵੀਰਾਂ ਅੰਮ੍ਰਿਤਸਰ ਵਾਸਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਗਰ ਨਿਗਮ ਮਾਨ ਸਿੰਘ ਗੇਟ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਹੋਟਲ ਢਹਿ ਢੇਰੀ ਕੀਤੇ ਜਾ ਰਹੇ ਨੇ। ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਹੋਟਲ ਢਾਹ ਢੇਰੀ ਕਰ ਦਿੱਤਾ ਗਿਆ, ਨੋਟਿਸ ਲਗਾ ਦਿੱਤਾ ਗਿਆ। ਜੇਕਰ ਉਹ ਨਜਾਇਜ਼ ਜਗ੍ਹਾ ਤਾਂ ਬਿਲਕੁਲ ਢਾਓ, ਤੁਹਾਡੀ ਡਿਊਟੀ ਹੈ। ਜੇਕਰ ਉਹ ਨਜਾਇਜ਼ ਜਗ੍ਹਾ ਤਾਂ ਉਸ ਦਾ ਸਾਨੂੰ ਇੱਕ ਰੀਜ਼ਨ ਦੇ ਕੇ ਜਾਓ, ਕਿਉਂਕਿ ਮੌਕੇ ਤੇ ਮਾਲਕ ਮੌਜੂਦ ਨਹੀਂ ਹੈ, ਨਾ ਹੀ ਉਹਨਾਂ ਦੀ ਕੋਈ ਵਰਸ਼ਨ ਹੈ ਮਾਲਕ ਦਾ ਕਿ ਜਿਸ ਤਰੀਕੇ ਅਸੀਂ ਮਾਲਕ ਤੋਂ ਪੁੱਛ ਚੁੱਕੀਏ ਕਿ ਇਹ ਨਜਾਇਜ਼ ਹੈ, ਨਜਾਇਜ਼ ਹੈ। ਸੋ ਹੋਰ ਤਸਵੀਰਾਂ ਅੰਮ੍ਰਿਤਸਰ ਦੀਆਂ ਸਾਂਝੀਆਂ ਕਰਦੇ ਹਾਂ ਤੁਹਾਨੂੰ, ਕਿਸ ਤਰੀਕੇ ਨਗਰ ਨਿਗਮ ਉੱਚੀ ਆਵਾਜ਼ ਦੇ ਨਾਲ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਅੱਗੋਂ ਇਹ ਚੀਜ਼ ਪ੍ਰੋਟੈਕਟਿਵ ਵੇ ਦੇ ਵਿੱਚ ਲੈ ਕੇ ਕਹਿ ਰਿਹਾ ਕਿ ਸਾਨੂੰ ਥ੍ਰੈਟ ਕਰ ਰਹੇ ਹੋ, ਕਿ ਨਾ ਅਸੀਂ ਇਹਨਾਂ ਦਾ ਹਥੌੜਾ ਫੜਿਆ ਤੋੜਨ ਦੇ ਲਈ, ਨਾ ਅਸੀਂ ਇਹਨਾਂ ਨੂੰ ਰੋਕਿਆ ਕਿ ਤੁਸੀਂ ਆਪਣੀ ਕਾਰਵਾਈ ਕਰੋ। ਇਹ ਆਪਣੀ ਕਾਰਵਾਈ ਕਰ ਰਿਹਾ। ਜੇਕਰ ਵਰਸ਼ਨ ਮੰਗਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨਾਂ ਵੱਲੋਂ ਇਹ ਆਖਿਆ ਗਿਆ ਕਿ ਮੀਡੀਆ ਸਾਨੂੰ ਥ੍ਰੈਟ ਕਰ ਰਿਹਾ। ਸੋ ਇਹ ਤਸਵੀਰਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ। ਭਾਜੀ, ਤੁਸੀਂ ਹੋਟਲ ਦੇ ਓਨਰ ਹੋ ਜੀ?
ਨਹੀਂ ਨਹੀਂ, ਆਪਾਂ ਤਾਂ ਵੈਸੇ ਆਏ ਹੈਗੇ ਆ, ਵੇਖਣ ਆਏ ਕੀ ਹੋਇਆ ਵਾ।
ਸਰ, ਲੱਗਦਾ ਜਿਹੜੇ ਹੋਟਲ ਤੋੜੇ ਜਾ ਰਹੇ ਨੇ, ਇਹ ਕਹਿ ਰਹੇ ਨਜਾਇਜ਼ ਜਗ੍ਹਾ, ਸੋ ਲੱਗਦਾ ਨਹੀਂ ਉਦੋਂ ਤੋੜੀ ਜਾਣੀ ਚਾਹੀਦੀ ਹੈ ਜਦੋਂ ਚਾਰ ਚਾਰ ਮੰਜ਼ਿਲਾਂ ਬਣਦੀਆਂ ਹੁੰਦੀਆਂ ਜੀ?
ਇਹ ਸਾਨੂੰ ਪਤਾ ਹੀ ਆ।
ਸਰ, ਤੁਸੀਂ ਇੱਥੇ ਰਹਿਣ ਸਹਿਣ ਵਾਲੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਬਾਰੇ।
ਉਹ ਚਲੋ ਕੋਈ ਨਹੀਂ, ਸਾਨੂੰ ਅਸੀਂ ਤੇ ਲੰਘਦੇ ਲੰਘਦੇ ਆਏ ਆ।
ਜੇਕਰ ਅਸੀਂ ਉਹਨਾਂ ਕੋਲ ਉਹਨਾਂ ਦਾ ਵਰਸ਼ਨ ਮੰਗਿਆ ਕਿ ਗਲਤ ਗੱਲ ਹੈ, ਨਜਾਇਜ਼ ਹੈ, ਜਾਇਜ਼, ਅਸੀਂ ਪੁੱਛ ਸਕਦੇ ਹਾਂ ਕਿ ਨਹੀਂ ਪੁੱਛ ਸਕਦੇ?
ਉਹ ਚਲੋ
ਸਾਡਾ ਅਧਿਕਾਰ ਹੈਗਾ ਕਿ ਨਹੀਂ ਹੈਗਾ ਜੀ?
ਚਲੋ ਹੈਗਾ ਤਾਂ ਹੈਗਾ, ਚਲੋ ਹੁਣ ਕੀ ਕਰ ਸਕਦੇ ਹੁਣ, ਚਲੋ ਛੱਡੋ।
ਹਾਂ ਜੀ, ਬਿਲਕੁਲ ਆਪਣੀ ਆਵਾਜ਼ ਰੱਖੋ ਸਰ, ਕੀ ਹੋਇਆ?
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ, ਉਹ ਆਵਾਜ਼ ਕੀ ਰੱਖਣੀ ਹੈਗੀ ਆ।
ਸੋ ਆਓ ਜੀ, ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਮਾਨ ਸਿੰਘ ਗੇਟ ਦੀਆਂ ਦਿਖਾ ਰਹੇ ਹਾਂ, ਕਿਸ ਤਰੀਕੇ ਨਗਰ ਨਿਗਮ ਇੱਥੇ ਜੇਕਰ ਆਪਣੀ ਜਗ੍ਹਾ ਢਾਉਣ ਆਇਆ, ਜੇਕਰ ਉਹਨਾਂ ਤੋਂ ਉਹਨਾਂ। ਸੋ ਹੋਰ ਤਸਵੀਰਾਂ ਦਿਖਾਵਾਂਗੇ, ਜੇਕਰ ਇਸ ਤਰੀਕੇ ਨਗਰ ਨਿਗਮ ਵੱਲੋਂ ਜੇਕਰ ਜਾਇਜ਼ ਤੋੜੀਆਂ ਜਾ ਰਹੀਆਂ ਤਾਂ ਉਹ ਵੀ ਦਿਖਾਵਾਂਗੇ, ਜੇਕਰ ਨਜਾਇਜ਼ ਤੋੜੀਆਂ ਜਾ ਰਹੀਆਂ ਉਹ ਵੀ ਦਿਖਾਵਾਂਗੇ। ਸਾਨੂੰ ਇਸ ਤਰੀਕੇ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਅਸੀਂ ਦਬਾਂਗੇ ਨਹੀਂ, ਅਸੀਂ ਇਹ ਤਸਵੀਰਾਂ ਜ਼ਰੂਰ ਦਿਖਾਵਾਂਗੇ। ਜੇਕਰ ਇੱਥੋਂ ਲੋਕ ਸਾਨੂੰ ਫੋਨ ਕਰਦੇ ਨੇ ਕਿ ਇਸ ਚੀਜ਼ ਤੇ ਇਹ ਚੀਜ਼ ਹੋ ਰਹੀ ਹੈ, ਤਾਂ ਉਹਨਾਂ ਦਾ ਵਰਸ਼ਨ ਮੰਗਣਾ ਜੇਕਰ ਗਲਤ ਗੱਲ ਹੈ ਤਾਂ ਉਹਨਾਂ ਦੇ ਵੱਡੇ ਅਫਸਰ ਨੇ ਜੋ ਹਦਾਇਤਾਂ ਜਾਰੀ ਕਰ ਦੇਣ ਕਿ ਮੀਡੀਆ ਵਾਲੇ ਉਹਨਾਂ ਦਾ ਵਰਸ਼ਨ ਨਹੀਂ ਮੰਗ ਸਕਦੇ, ਅਸੀਂ ਨਹੀਂ ਮੰਗਾਂਗੇ। ਪਰ ਮੌਕੇ ਤੇ ਜੋ ਅਫਸਰ ਮੌਜੂਦ ਹੁੰਦਾ ਉਸ ਦਾ ਵਰਸ਼ਨ ਦੇਣਾ ਵੀ ਜ਼ਰੂਰੀ ਹੁੰਦਾ, ਕਿਉਂਕਿ ਬਾਅਦ ਦੇ ਵਿੱਚ ਗੱਲਾਂ ਕਰਦੇ ਨੇ ਕਿ ਸਾਡਾ ਵਰਸ਼ਨ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸੋ ਜੇਕਰ ਵਰਸ਼ਨ ਮੰਗਿਆ, ਵਰਸ਼ਨ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਲਟਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਦਿਖਾਵਾਂਗੇ ਕਿਸ ਤਰੀਕੇ ਜਾਇਜ਼ ਜਾਂ ਨਜਾਇਜ਼ ਜੋ ਵੀ ਇੱਥੇ ਢਾਹ ਢੇਰੀ ਹੋਟਲ ਹੋ ਰਹੇ ਨੇ, ਉਹ ਕਿਸ ਤਰੀਕੇ ਹੋ ਰਹੇ ਨੇ। ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ ਆਵਾਜ਼ ਦੇ ਲਈ ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।